ਇਸ ਵੇਲੇ ਫਿਰੋਜ਼ਪੁਰ ਦੀ ਉਹ ਸੜਕ ਤੇ ਮੌਜੂਦ ਆ ਜਿਸ ਨੂੰ ਲੈ ਕੇ ਲੋਕਾਂ ਦਾ ਕਹਿਣਾ ਕਿ ਅਗਰ ਅਸੀਂ ਪਿੰਡੋਂ ਸ਼ਹਿਰ ਜਾਣਾ ਹੋਵੇ ਤਾਂ ਜਾਂਦਿਆਂ ਸਾਨੂੰ ਲਾਲੇ ਨਹੀਂ ਪਛਾਣਦੇ, ਅਗਰ ਸ਼ਹਿਰੋਂ ਪਿੰਡ ਜਾਈਏ ਤਾਂ ਜਾਂਦਿਆਂ ਸਾਨੂੰ ਘਰ ਨਿਆਣੇ ਨਹੀਂ ਪਛਾਣਦੇ। ਅਸੀਂ ਇਸ ਵੇਲੇ ਫਿਰੋਜ਼ਪੁਰ ਮੱਲਾਂ ਵਾਲਾ ਰੋਡ ਤੇ ਮੌਜੂਦ ਆ, ਜਿਹੜਾ ਪਿਛਲੇ ਕਰੀਬ ਡੇਢ ਸਾਲ ਤੋਂ ਬਣਨ ਲੱਗਾ ਪਰ ਹਾਲੇ ਤੱਕ ਕੰਪਲੀਟ ਜਿਹੜਾ ਨਹੀਂ ਹੋਇਆ। ਵਾਰ-ਵਾਰ ਲੋਕਾਂ ਨੂੰ ਧਰਨੇ ਜਿਹੜੇ ਆ ਉਹ ਲਗਾਉਣੇ ਪੈ ਰਹੇ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਮੱਲਾਂ ਵਾਲਾ ਰੋਡ ਦੀਆਂ ਹਨ, ਜਿੱਥੇ ਅੱਜ ਫਿਰ ਧਰਨਾ ਜਿਹੜਾ ਉਹ ਲਾ ਦਿੱਤਾ ਗਿਆ। ਮੇਨ ਹਾਈਵੇ ਆ ਤਾਂ ਸਿੱਧਾ ਮਖੂ ਮਖੂ ਨੂੰ ਵੱਲ ਨੂੰ ਜਾਂਦਾ, ਮਖੂ ਮੱਲਾਂ ਵਾਲਾ ਰੋਡ ਇਸ ਨੂੰ ਕਿਹਾ ਜਾਂਦਾ, ਤਾਂ ਇਹ ਰੋਡ ਜਿਹੜਾ ਬਲੌਕ ਕਰ ਦਿੱਤਾ ਗਿਆ। ਦੇਖ ਸਕਦੇ ਹੋ ਟ੍ਰੈਫਿਕ ਜਿਹੜਾ ਉਹ ਜਾਮ ਹੋ ਚੁੱਕਿਆ। ਕਈ ਵਾਰ ਇੱਥੇ ਠੇਕੇਦਾਰ ਨਾਲ ਵੀ ਗੱਲਬਾਤ ਕੀਤੀ ਜਾ ਚੁੱਕੀ ਆ, ਪਰ ਸਿਰਫ ਤੇ ਸਿਰਫ ਲਾਰੇ ਹੀ ਜਿਹੜੇ ਆ ਉਹ ਮਿਲਿਆ। ਰੋਜ਼ਾਨਾ ਇੱਥੇ ਸੜਕੀ ਹਾਦਸੇ ਵਾਪਰਦੇ ਆ। ਲੋਕ ਲਗਾਤਾਰ ਮੰਗ ਕਰ ਰਹੇ ਆ ਕਿ ਸਾਨੂੰ ਆਉਣ ਜਾਣ ਲੱਗੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਠੇਕੇਦਾਰ ਦੀ ਕੰਨ ਤੇ ਜੂੰ ਤੱਕ ਜਿਹੜੀ ਉਹ ਨਹੀਂ ਸਰਕਰੀ। ਠੇਕੇਦਾਰ ਵੀ ਛੱਡੋ, ਇੱਥੋਂ ਦੇ ਸਿਆਸਤਦਾਨਾਂ ਵੀ ਜਿਹੜੇ ਆ ਉਹ ਸਭ ਕੁਝ ਜਾਣਦੇ ਹੋਏ ਮੂਕ ਦਰਸ਼ਕ ਜਿਹੜੇ ਆ ਉਹ ਬਣੇ ਹੋਏ ਆ। ਜਿੰਨਾ ਕੁ ਕਸੂਰਵਾਰ ਇੱਥੇ ਠੇਕੇਦਾਰ ਆ, ਓਨੇ ਹੀ ਇੱਥੋਂ ਦੇ ਸਿਆਸਤਦਾਨ ਆ, ਜਿਹੜੇ ਹੜ੍ਹਾਂ ਦੌਰਾਨ ਰੋਜ਼ਾਨਾ ਇੱਥੋਂ ਲੰਘਦੇ ਸੀਗੇ, ਪਰ ਉਹਨਾਂ ਨੂੰ ਇਹ ਰੋਡ ਜਿਹੜਾ ਉਹ ਨਜ਼ਰ ਨਹੀਂ ਆਉਂਦਾ ਸੀਗਾ। ਤਾਂ ਗੱਲਬਾਤ ਕਰ ਲੈਂਦੇ, ਸਾਡੇ ਨਾਲ ਲੋਕ ਮੌਜੂਦ ਆ। ਅੱਜ ਕੀ ਨੌਬਤ ਆ ਗਈ ਤੇ ਫਿਰ ਜਿਹੜਾ ਰੋਡ ਆ ਉਹ ਜਾਮ ਕਰਨਾ ਪੈ ਗਿਆ?
ਜੀ, ਇਹ ਰੋਡ ਨੇ ਤਾਂ ਘਰਾਂ 'ਚ ਕਲੇਸ਼ ਪਵਾਤੇ ਜੀ। ਜੇ ਕੋਈ ਤਿਆਰ ਹੋ ਕੇ ਇਸ ਰੋਡ ਨਾਲ ਸ਼ਹਿਰ ਜਾਂਦਾ ਤਾਂ ਲਾਲਾ ਨਹੀਂ ਸੀ ਆਂਦਾ, ਤੇ ਸ਼ਹਿਰੋਂ ਜੇ ਵਾਪਸ ਆਉਣੇ ਨਿਆਣਾ ਨਹੀਂ ਸੀ ਆਂਦਾ। ਇੰਨੇ ਹਾਲਾਤ ਮਾੜੇ ਨੇ ਤੇ ਘੱਟਾ ਮਿੱਟੀ ਪ੍ਰਦੂਸ਼ਣ ਇੰਨਾ ਹੈ। ਮੈਂ ਨਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਉਹ ਹੁਣ ਕਿੱਥੇ ਗਿਆ? ਇਹਨਾਂ ਠੇਕੇਦਾਰਾਂ ਤੋਂ ਉੱਪਰ ਕਾਰਵਾਈ ਕਿਉਂ ਨਹੀਂ ਕਰਦਾ? ਕਿਉਂਕਿ ਹੁਣ ਕੋਈ ਅੱਗਾਂ ਨਹੀਂ ਲੱਗੀਆਂ, ਜਿਹੜੀ ਹਵਾ ਦਾ ਇੱਕੋ ਲੈਵਲ ਹੈ ਉਹ ਇਸ ਪ੍ਰਦੂਸ਼ਣ ਨੇ ਇੰਨਾ ਖਰਾਬ ਕਰ ਦਿੱਤਾ ਹੈ, ਕਹਿ ਨਹੀਂ ਸਕਦੇ। ਕਿੰਨੇ ਲੋਕ ਜਿਹੜੇ ਤੰਦਰੁਸਤੀ ਆ ਰੋਡ ਤੋਂ ਲੰਘਣ ਕਰਕੇ ਰੋਜ਼ ਕਰਕੇ ਉਹਨਾਂ ਨੂੰ ਬਿਮਾਰੀਆਂ ਲੱਗ ਗਈਆਂ ਨੇ। ਉਹਨਾਂ ਦਾ ਜ਼ਿੰਮੇਵਾਰ ਹੈ ਨੈਸ਼ਨਲ ਹਾਈਵੇ ਅਤੇ ਉਸ ਸੰਬੰਧਿਤ ਠੇਕੇਦਾਰ ਹੈ। ਇਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਆ। ਸਾਡੀ ਇਹਨਾਂ ਦੀ ਨੀਤੀ ਪਤਾ ਨਹੀਂ ਸਾਡੇ ਇਸ ਇਲਾਕੇ ਨਾਲ ਕਿਉਂ ਇੰਨੀ ਮਾੜੀ ਹੈ ਵੀ ਜਿਹੜਾ ਇਹ ਰੋਡ ਨਹੀਂ ਬਣਾਉਂਦੇ। ਸਾਡੇ ਨਾਲ ਵਾਅਦਾ ਕੀਤਾ ਵੀ ਤੁਹਾਨੂੰ ਪੱਚੀ ਅਕਤੂਬਰ ਤੱਕ ਇਹ ਰੋਡ ਕਲੀਅਰ ਮਿਲ ਜਾਏਗਾ। ਅਸੀਂ ਉਸ ਤੋਂ ਉੱਪਰ ਵੀ ਅੱਜ ਅਠੱਤੀ ਦਿਨ ਲੰਘ ਗਏ ਨੇ ਇਹਨਾਂ ਦਿੱਤੇ ਸਾਡੇ ਨਾਲ ਜਿਹੜਾ ਇਹਨਾਂ ਟਾਈਮ ਬਾਉਂਡ ਹੋਇਆ ਸੀ, ਪਰ ਇਹ ਨਹੀਂ ਕੁਛ ਕਰਕੇ ਹੀ ਰਾਜੀ ਨਹੀਂ ਗੇ। ਹੋਰ ਅਸੀਂ ਜੇ ਕਿਸੇ ਨੂੰ ਪੁੱਛਦੇ ਹਾਂ, ਕੋਈ ਕਹਿੰਦਾ ਯਾਰ ਸਾਡਾ ਡੇਢ ਕਰੋੜ ਠੇਕੇਦਾਰ ਨੇ ਦੇਣਾ, ਕੋਈ ਕਹਿੰਦਾ ਦਸ ਲੱਖ ਸਾਡੇ ਤੇਲ ਦਾ ਦੇਣਾ। ਐਡੇ ਹਾਲਾਤ ਮਾੜੇ ਨੇ, ਇਹੋ ਜਿਹੇ ਠੇਕੇਦਾਰ ਨੂੰ ਠੇਕੇਦਾਰ ਠੇਕਾ ਕਿਉਂ ਦਿੰਦੇ ਨੇ?
ਨਾਲੇ ਕਹਿੰਦੇ ਰੋਡ ਪਿੱਛੇ ਜੇ ਬਣਾਉਣਾ ਸ਼ੁਰੂ ਕਰ ਦਿੱਤਾ ਸੀ, ਇੱਕ ਮਹੀਨੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਸੀਗਾ ਕਿ ਮਹੀਨੇ ਦੇ ਵਿੱਚ ਵਿੱਚ ਇਹ ਰੋਡ ਜਿਹੜਾ ਉਹ ਕੰਪਲੀਟ ਕਰ ਦਾਂਗੇ।
ਜੀ, ਅਸੀਂ ਇਹਨਾਂ ਨਾਲ ਕਾਫੀ ਸਮੇਂ ਦੇ ਸੀ, ਅਸੀਂ ਕਿਹਾ ਵੀ ਇਸ ਰੋਡ ਨੂੰ ਪਹਿਲ ਦੇ ਆਧਾਰ ਤੇ ਬਣਾ ਦਿੱਤਾ ਜਾਵੇ, ਜੇ ਕੋਈ ਅੜਚਨ ਆਏਗੀ ਅਸੀਂ ਤੁਹਾਡੇ ਮਹਿਕਮੇ ਦੇ ਨਾਲ ਖੜਾਂਗੇ। ਇਹ ਵਿਸ਼ਵਾਸ ਇਲਾਕਾ ਦੇ ਕੇ ਆਇਆ ਸੀ ਤੇ ਇਤਿਹਾਸ ਦੇ ਵਿੱਚ ਪਹਿਲੀ ਏਰੀਏ ਕੋਈ ਇਲਾਕਾ ਨੈਸ਼ਨਲ ਹਾਈਵੇ ਕੋਈ ਸੜਕ ਬਣਦੀ ਤੇ ਮਹਿਕਮੇ ਨੂੰ ਪਹਿਲਾਂ ਵਿਸ਼ਵਾਸ ਦੇ ਕੇ ਆਇਆ ਤੁਸੀਂ ਬਣਾਓ, ਅਸੀਂ ਤੁਹਾਡੇ ਨਾਲ।
ਇਹਨਾਂ ਆਖਿਆ ਠੀਕ ਹੈ, ਬਹੁਤ ਧੰਨਵਾਦ ਏ, ਅਸੀਂ ਤੁਹਾਡੇ ਨਾਲ ਆ, ਤੁਸੀਂ ਬਣਾਓ। ਪਰ ਪਹਿਲਾਂ ਤਾਂ ਜੀ ਇਹ ਪੁਲ ਟੁੱਟਾ, ਇਹ ਹੁਣ ਟੁੱਟੇ ਪੁਲ ਨਾਲ ਮਸ਼ਹੂਰ ਆ। ਉਸ ਤੋਂ ਉੱਤੇ ਫਿਰ ਅਸੀਂ ਇਹਨਾਂ ਨਾਲ ਲੱਗੇ ਰਹੇ ਵੀ ਸਾਡੀ ਸੜਕ ਕੰਪਲੀਟ ਕਰ ਦਿਓ, ਬਹੁਤ ਬੁਰੇ ਹਾਲਾਤ ਨੇ। ਪਰ ਨਹੀਂ, ਫਿਰ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਆ ਸਾਨੂੰ ਮਜਬੂਰਨ ਧਰਨਾ ਲਾਉਣਾ ਪਿਆ। ਅਸੀਂ ਅਠਾਈ ਨੌ ਦੋ ਹਜ਼ਾਰ ਪੱਚੀ ਨੂੰ ਧਰਨਾ ਲਾਇਆ ਪਿੰਡ ਢਾਰੀ। ਉੱਤੇ ਇਹਨਾਂ ਇੱਕ ਕਿਲੋਮੀਟਰ ਦਾ ਆਖਿਆ ਤਿੰਨ ਤਰੀਕ ਤੱਕ ਅਸੀਂ ਇੱਕ ਰੋਡ ਕੰਪਲੀਟ ਕਰ ਦਾਂਗੇ, ਤਿੰਨ ਦਸ ਦੋ ਹਜ਼ਾਰ ਪੱਚੀ ਤੱਕ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਹੈ, ਕਿਉਂਕਿ ਹਜ਼ਾਰਾਂ ਦੀ ਤਾਦਾਦ 'ਚ ਇੱਧਰੋਂ ਸੰਗਤ ਲੰਘਦੀ ਹੈ। ਤੇ ਅਸੀਂ ਕਿਹਾ ਜਿਹੜਾ ਬਾਕੀ ਪੁਲ ਤੋਂ ਲੈ ਕੇ ਛੱਲਰਾਂ ਤੱਕ ਉਹ ਕਦੋਂ ਕੰਪਲੀਟ ਕਰੋਗੇ? ਠੇਕੇਦਾਰ ਤੇ ਮਹਿਕਮੇ ਵਾਲੇ ਕਹਿੰਦੇ ਸਾਨੂੰ ਵੀਹ ਦਿਨ ਦਾ ਟਾਈਮ ਉੱਪਰ ਦੇਈਦਾ ਵੀ ਅਸੀਂ ਵੀਹ ਅਕਤੂਬਰ ਤੱਕ ਬਣਾ ਦਾਂਗੇ। ਅਸੀਂ ਕਿਹਾ ਵੀ ਨਹੀਂ, ਅਸੀਂ ਤੁਹਾਨੂੰ ਪੱਚੀ ਅਕਤੂਬਰ ਤੱਕ ਟਾਈਮ ਦੇ ਦਿੰਦੇ ਹਾਂ। ਸਾਰੇ ਲੋਕਾਂ ਨੇ ਇਹਨਾਂ ਸਾਨੂੰ ਆਪਦੇ ਹੱਥੀਂ ਕਲਮ ਵੀ ਇਹਨਾਂ ਦੀ, ਅਮ, ਦੂਜ- ਕਾਪੀ ਵੀ ਇਹਨਾਂ ਦੀ, ਹੱਥ ਵੀ ਇਹਨਾਂ ਦੇ, ਲਿਖਣ ਵਾਲਾ ਦਿਮਾਗ ਵੀ ਇਹਨਾਂ ਦਾ, ਲਿਖ ਕੇ ਸਾਨੂੰ ਪਰੰਦਾ ਦੇ ਗਏ ਵੀ ਵਿਸ਼ਵਾਸ ਅਸੀਂ ਲੈ ਲਿਆ। ਚਲੋ ਵਿਸ਼ਵਾਸ ਹੀ ਕਰਨਾ ਹੁੰਦਾ ਵੀ ਏਡੀ ਛੇਤੀ ਕੰਮ ਨਹੀਂ ਹੁੰਦਾ। ਉਦੋਂ ਬਾਅਦ ਇਹਨੇ ਆ ਕੇ ਕੋਈ ਕੰਮ ਨਹੀਂ ਕੀਤਾਗਾ। ਅਸੀਂ ਉਦੋਂ ਬਾਅਦ ਵੀ ਲੱਗੇ ਆ, ਭਾਜੀ ਆ ਕੰਮ ਨਪੇਰੇ ਚਾੜ ਦੋ ਵੀ ਬੱਚੇ ਵੀ ਸਕੂਲਾਂ 'ਚ ਜਾਂਦੇ ਨੇ, ਵੀ ਬਹੁਤ ਬੁਰੇ ਹਾਲਾਤ, ਜਾਂ ਇਹਨੂੰ ਸੜਕ ਨੂੰ ਪੱਟਦੇ ਨਾ। ਅੱਜ ਨਹੀਂ ਕੱਲ ਨਹੀਂ, ਅੱਜ ਨਹੀਂ ਕੱਲ ਨਹੀਂ, ਅੱਜ ਨਹੀਂ। ਅਸੀਂ ਮਜਬੂਰਨ ਸਾਨੂੰ ਇਹਨਾਂ ਨੇ ਮਜ਼ਾਕ ਦਾ ਪਾਤਰ ਸਮਝਿਆ। ਅਸੀਂ ਇੱਕ ਆਜ਼ਾਦ ਦੇਸ਼ 'ਚ ਰਹਿੰਦੇ ਹਾਂ, ਸਾਨੂੰ ਤਾਂ ਆਹ ਵੀ ਨਹੀਂ ਪਤਾ ਲੱਗ ਰਿਹਾ। ਆਜ਼ਾਦੀ ਤੇ ਅਸੀਂ ਮਨਾ ਲੈਂਦੇ ਆ, ਪਰ ਜਦੋਂ ਇਹੋ ਜਿਹਾ ਮਹਿਕਮਾ ਸਾਡੇ ਆਖੇ ਨਹੀਂ ਲੱਗਦਾ, ਅਸੀਂ ਤਾਂ ਗੁਲਾਮਾਂ ਨਾਲੋਂ ਭੈੜੇ ਹੋਏ ਪਏ। ਅਸੀਂ ਆਣੇ ਆ ਵੀ ਇਹੋ ਜਿਹੇ ਠੇਕੇਦਾਰ ਨੂੰ ਬਲੈਕ ਲਿਸਟ ਕੀਤਾ ਜਾਵੇ, ਉਦੋਂ ਉੱਤੇ ਜਿਹੜਾ ਮਹਿਕਮੇ ਦਾ ਵੱ- ਅਧਿਕਾਰੀ ਨੇ ਉਹਨਾਂ ਉੱਪਰ ਵੀ ਕਾਰਵਾਈ ਕੀਤੀ ਜਾਵੇ, ਪਤਾ ਲੱਗੇ ਵੀ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦਾ ਮੁੱਲ ਕੀ ਤਾਰਨਾ ਪੈਂਦਾ ਹੈ। ਤਾਂ ਅਸੀਂ ਵੀ ਵੇਖੀਏ ਵੀ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਹੈ ਉਹ ਵਾਕਈ ਜੀਵਤ ਹੈ, ਇਹਨਾਂ ਨੇ ਮ- ਸਰਕਾਰਾਂ ਨੇ ਮਰਨ ਨਹੀਂ ਦਿੱਤਾਗਾ।
ਕੋਈ ਇੱਥੋਂ ਦੇ ਸਿਆਸਤਦਾਨ ਕਿਸੇ ਨਾਲ ਗੱਲਬਾਤ ਹੋਈ ਕਿ ਉਹ ਵੋਟਾਂ ਲੈਣ ਵਾਸਤੇ ਹੀ ਆ?
ਮੈਂ ਨਾ ਵੋਟਾਂ ਦਾ ਸੀਜ਼ਨ ਪੂਰਾ, ਇੱਕ ਵਿਆਹਾਂ ਦਾ ਤੇ ਦੂਜਾ ਵੋਟਾਂ ਦਾ, ਪਰ ਇੱਥੇ ਆ ਕੇ ਕੋਈ ਨਹੀਂ ਰਾਜੀ।
ਹਾਂ।
ਲੋਕਾਂ ਦੀ ਮੇਨ ਤਕਲੀਫ ਕੀ ਆ? ਨਾ ਕਿਸੇ ਵਿਰੋਧੀ ਧਿਰ ਨੇ ਮੁੱਦਾ ਚੁੱਕਿਆ ਤੇ ਨਾ ਕਿਸੇ ਮੌਜੂਦਾ ਚੱਕਿਆ, ਕਿਸੇ ਨੇ ਚੱਕਿਆ ਜੀ। ਇਹ ਤਾਂ ਗੱਲ ਸਾਰਿਆਂ ਨੇ ਨਹੀਂ ਕੀਤੀ ਜੀ। ਤੇ ਅੱਕੇ ਹੋਏ ਲੋਕ ਨੇ, ਕੋਈ ਪਾਰਟੀ ਬਾਜੀ ਨਹੀਂ, ਅਸੀਂ ਆਪਦੇ ਬੱਚਿਆਂ ਦੇ ਭਵਿੱਖ ਲਈ, ਆਪਦੇ ਭਵਿੱਖ ਲਈ ਇੱਥੇ ਬੈਠੇ ਆ।
ਕਹਿੰਦੇ ਇੱਥੇ ਕੰਮ ਤਾਂ ਚੱਲ ਰਿਹਾ ਹੈਗਾ, ਮਸ਼ੀਨਾਂ ਚੱਕ ਕੇ ਉਧਰ ਲੈ ਕੇ ਜਦੋਂ ਉਧਰ ਧਰਨਾ ਲੱਗਾ ਝੋਕ।
ਬਸ ਇਹ ਸੜਕ ਹੀ, ਇਹ ਹੁਣ ਇਹਦਾ ਨਾਂ ਰੱਖਣਾ ਜੀ ਧਰਨੇ ਵਾਲੀ ਸੜਕ। ਜਿੱਦਾਂ ਕੋਈ ਧਰਨਾ ਲਾ ਦਿੰਦਾ ਉਹਨਾਂ ਕਿਲੋਮੀਟਰ ਬਣ ਜਾਂਦੀ, ਨਹੀਂ ਤੇ ਬਹਿ ਜਾਂਦੇ ਨੇ। ਇਹ ਆਪਾਂ ਨੂੰ ਮੈਨੂੰ ਤਾਂ ਇਹ ਲੱਗਦਾ ਅਸੀਂ ਸ਼- ਸਗੋਂ ਸ਼ਰਮ ਆਉਂਦੀ ਧਰਨਾ ਲਾਉਣ ਲੱਗਿਆ ਯਾਰ ਇਸ ਕੰਮ ਵਾਸਤੇ। ਇਹ ਆਂਦੇ ਨਹੀਂ ਤੁਸੀਂ ਧਰਨਾ ਲਾਓ ਤਾਂ ਫੇਰ ਆਵਾਂਗੇ। ਜਿਵੇਂ ਕੁੱਕੜ ਬਾਂਗ ਨਹੀਂ ਦਿੰਦਾਗਾ ਤੇ ਬੰਦਾ ਕਈ ਉੱਠਦੇ ਨੇ, ਉਵੇਂ ਇਹ ਆ ਵੀ ਇਹ ਕ- ਜਦੋਂ ਜ਼ਿਮੀਂਦਾਰ ਇਧਰੋਂ ਜੋ ਉੱਠਦੇ ਨੇ ਇਲਾਕਾ ਨਿਵਾਸੀ ਵੀ ਬਾਊ ਅਸੀਂ ਜੇ ਹੋਕਾ ਦਿੰਦੇ ਆ, ਤਾਂ ਫੇਰ ਇਹਨਾਂ ਨੂੰ ਪਤਾ ਲੱਗਦਾ ਅਸੀਂ ਸੜਕ ਦਾ ਠੇਕਾ ਲਿਆ ਯਾਰ, ਅਸੀਂ ਬਣਾਉਣੀ ਆ।
ਬਣਾਉਣੀ ਆ। ਨਹੀਂ, ਸੁੱਤੇ ਰਹਿੰਦੇ ਆ।
ਬਿਲਕੁਲ ਜੀ, ਇਹ ਟੌਰ ਦੀ ਨੀਂਦ ਸੀ ਹੁੰਦੇ, ਪਤਾ ਨਹੀਂ ਕਿਹੜੀ ਨੀਂਦ ਵਾਲੀ ਗੋਲੀ ਖਾਂਦੇ ਆ।
ਹੁਣ ਤਾਂ ਵੈਸੇ ਹੀ ਸਿਆਲ ਹੈਗਾ, ਉੱਠਣਾ ਹੀ ਕੀ ਇਹਨਾਂ ਨੇ।
ਨਾ ਨਾ ਜੀ, ਇਹਦਾ ਪਤਾ ਨਹੀਂ ਕਿੰਨੇ ਘਰਾਂ ਦੇ ਚਿਰਾਗ ਇਹਨਾਂ ਬੁਝਾ ਦਿੱਤੇ, ਗੰਦੀ ਸੜਕ ਪੱਟ ਕੇ ਮਾਰਤਾ ਇਹਨਾਂ ਜੀ।
ਤਾਂ ਬਿਲਕੁਲ ਇਹ ਸੀ ਅਹ, ਸਾਡੇ ਨਾਲ ਸਥਾਨਕ ਲੋਕ ਜਿਹੜੇ ਆਪਦੀ ਪਰੇਸ਼ਾਨੀ ਜਿਹੜੀ ਆ ਉਹ ਦੱਸ ਰਹੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਅਹ, ਜਿਹੜੀਆਂ ਸਾਂਝੀਆਂ ਕਰ ਰਹੇ ਆ। ਇੱਧਰ ਦੇਖ ਸਕਦੇ ਹੋ ਦੂਰ ਦੂਰ ਤੱਕ ਅਹ, ਜਿਹੜਾ ਅਹ, ਜਾਮ ਆ ਉਹ ਇੱਧਰ ਲੱਗਾ ਹੋਇਆ। ਇੱਧਰ ਫਿਰੋਜ਼ਪੁਰ ਸਾਈਡ ਹੈ, ਤਾਂ ਫਿਰੋਜ਼ਪੁਰ ਤੋਂ ਫਿਰੋਜ਼ਪੁਰ ਮੱਲਾਂ ਵਾਲਾ ਰੋਡ ਹੈ, ਤਾਂ ਕਾਫੀ ਦੂਰ ਤੱਕ ਜਾਮ ਜਿਹੜਾ ਉਹ ਲੱਗਿਆ ਅਹ, ਨਜ਼ਰ ਆ ਰਿਹਾ। ਤਾਂ ਇੱਥੇ ਅਹ, ਸਾਡੇ ਨਾਲ ਅਹ, ਹੋਰ ਵੀ ਲੋਕ ਮੌਜੂਦ ਆ, ਗੱਲਬਾਤ ਕਰਦੇ ਆ। ਵਾਰ-ਵਾਰ ਧਰਨੇ ਲਗਾਉਣੇ ਪੈ ਰਹੇ ਆ, ਸਿਆਸਤਦਾਨ ਕੀ ਕਰ ਰਹੇ ਆ?
ਸਿਆਸਤਦਾਨ ਕਹਿ ਰਹੇ ਆ ਵੀ ਬਸ ਉਹ ਕਹਿੰਦੇ ਅਸੀਂ ਗਾਂਹ ਇਲੈਕਸ਼ਨ ਹੀ ਨਹੀਂ ਲੜਨਾ। ਸਿਆਸਤਦਾਨਾਂ ਦਾ ਕਹਿਣਾ ਤਾਂ ਮੈਂ ਇਹ ਸੋਚਦਾ ਉਹ ਕਹਿੰਦੇ ਵੀ ਗਾਂਹ ਅਸੀਂ ਆਉਣ ਵਾਲਾ ਇਲੈਕਸ਼ਨ ਨਹੀਂ ਲੜਨਾ, ਨਾ ਹੀ ਤੁਹਾਨੂੰ ਵੋਟ ਮੰਗਣ ਆਏ, ਤੁਹਾਨੂੰ ਕਿਹਾ ਸਾਨੂੰ ਵੋਟਾਂ ਪਾਓ। ਬੇਵਕੂਫ ਲੋਕ ਅਸੀਂ ਅਸੀਂ ਪਾਤੀਆਂ ਜੀ। ਹੁਣ ਗਾਂਹ ਚਲੋ ਵੇਖਾਂਗੇ ਹੁਣ ਅਸੀਂ ਕਿਹੜੀ ਬੇਵਕੂਫੀ ਕਰਦੇ ਆ, ਕਿਉਂਕਿ ਤਪੋਂ ਰਾਜ ਤੇ ਰਾਜੋ ਨਰਕ, ਸਮਾਂ ਬਦਲਦਿਆਂ ਟਾਈਮ ਨਹੀਂ ਲੱਗਦਾ। ਅਰਸ਼ਾਂ ਤੋਂ ਫਰਸ਼ਾਂ ਡਿੱਗੇ, ਤੁਸੀਂ ਵੇਖ ਹੀ ਰਹੇ ਜੇ ਕਿੱਡੇ ਦਾ, ਤੇ ਇਹ ਵੀ ਡਿੱਗ ਪੈਣਗੇ ਜੋ ਇਹਨਾਂ ਨੇ ਹਾਲਾਤ ਕੀਤੇ ਆ, ਕੱਲ ਨੂੰ ਇਹ ਵੀ ਨਹੀਂ ਰਹਿਣਗੇ। ਬਾਕੀ ਬਹੁਤ ਜ਼ਿਆਦਾ ਨਿਗਾਰ ਆ ਚੁੱਕਾ ਪ੍ਰਸ਼ਾਸਨਿਕ ਹਾਲਾਤ। ਮੈਂ ਤਾਂ ਇਹ ਸੋਚਦਾ ਵੀ ਡੀਸੀ ਸਾਹਿਬ ਕੋਈ ਇੰਨੀ ਪਾਵਰ ਹੁੰਦੀ, ਡੀਸੀ ਜੇ ਤੁਸੀਂ ਜ਼ਿਲ੍ਹੇ ਦੇ ਯਾਰ ਕੋਈ ਜ਼ਿੰਮੇਵਾਰੀ ਹੁੰਦੀ ਕਿਸੇ ਚੀਜ਼ ਦੀ, ਕਿਸੇ ਨੂੰ ਕਹਿਣ ਕੋਈ ਮਹਿਕਮਾ ਹੈ, ਜੇ ਮੰਨ ਲਓ ਇਹਨਾਂ ਦਾ ਨੈਸ਼ਨਲ ਹਾਈਵੇ ਮਹਿਕਮਾ ਐਸਸੀ ਆ, ਪਾਵਰ ਆ ਉਹਦੇ ਕੋਲੇ। ਇਹ ਇਹ ਕਿੱਡਾ ਕੁ ਵੱਡਾ ਮਸਲਾ ਜਿਹੜਾ ਐਡਾ ਐਡਾ ਹੀ ਜਿਹਨੂੰ ਗੁਬਾਰ, ਇਹ ਤਾਂ ਪਿੰਡਾਂ ਦੇ ਲੋਕਾਂ ਨੂੰ ਕਹਿ ਦੇਣ ਵੀ ਨਹੀਂ ਯਾਰ ਸਾਡੇ ਕੋਲ ਬਣ ਸਕਦੀ, ਹੱਥ ਜੋੜ ਜੇ ਸਰਕਾਰ, ਅਸੀਂ ਪੈਸੇ ਇਕੱਠੇ ਕਰਕੇ ਬਣਾ ਦਿਆਂਗੇ ਯਾਰ, ਐਡੀ ਕਿਹੜੀ ਗੱਲ ਆ। ਦੱਸੋ ਇੰਨਾ ਨਿਗਾਰ ਆ ਚੁੱਕਾ ਹੈ, ਬਹੁਤ ਬੁਰਾ ਹਾਲ ਆ ਪ੍ਰਸ਼ਾਸਨ ਦਾ। ਵਾਰ-ਵਾਰ ਧਰਨੇ, ਕਦੀ ਝੋਕ ਲੱਗ ਗਏ, ਇਹ ਰੋਡ ਹੀ ਧਰਨਿਆਂ ਨਾਲ ਬਣ ਰਿਹਾ, ਕਦੀ ਚੌਕ ਲੱਗ ਗਿਆ ਹੈ, ਕਦੀ ਬੂੜਾ ਗੁੱਜਰ ਲੱਗ ਗਿਆ, ਕਦੀ ਸਾਦਕ ਲੱਗ ਕੇ, ਇਹ ਧਰਨੇ ਅਲੱਗ-ਅਲੱਗ ਰੋਡ ਬਣ ਰਿਹਾ ਹੈ ਜਿੱਥੇ ਵੀ ਕਿਤੇ, ਕਿਉਂਕਿ ਜੋ ਹਰਫਕੇ ਦੇ ਧਰਨਾ ਰੋਡ ਵੱਜਾ ਕਰਨਾ ਜਿਹੜਾ ਧਰਨੇ ਲੱਗ ਕੇ ਬਣਿਆ ਇਹ ਪਹਿਲਾ। ਇਹ ਨਾਲ ਨੈਸ਼ਨਲ ਹਾਈਵੇ ਸੈਂਟਰ ਸਰਕਾਰ ਐ ਡੀਂਗਾ ਮਾਰਦੀ ਵੀ ਅਸੀਂ ਆਹ ਡਿਜੀਟਲ ਇੰਡੀਆ ਬਣਾਦਾ। ਕਿਹੜਾ ਡਿਜੀਟਲ ਇੰਡੀਆ ਕਿ ਉਹਨਾਂ ਨੂੰ ਦਿਸ ਨਹੀਂ ਰਿਹਾ ਇੱਥੇ ਕਿਸੇ ਸਰਕਾਰ ਨੂੰ ਕੋਈ ਪਤਾ ਨਹੀਂ। ਹੁਣ ਮੰਨ ਲਓ ਮਹਿਕਮੇ ਦੇ ਏਡੇ ਸਾਰੇ ਇਹਨਾਂ ਦਾ ਨੈਸ਼ਨਲ ਜਿਹੜੇ ਇੱਥੋਂ ਦੇ ਨੁਮਾਇੰਦੇ ਨੇ, ਜਿਹੜੇ ਬੀਜੇਪੀ ਦੇ ਵੱਡੇ ਵੱਡੇ ਦਿਗੱਜ ਖਵਾਉਂਦੇ ਨੇ, ਉਹ ਆਪਦੀ ਸਰਕਾਰ ਨੂੰ ਜਾ ਕੇ ਦੱਸਦੇ ਨਹੀਂ ਉੱਥੇ ਕੀ ਹੋ ਰਿਹਾ।
ਉਹ ਤਾਂ ਕਹਿੰਦੇ ਪੰਜਾਬ ਦਾ ਸੁਧਾਰ ਹੀ ਸਿਰਫ ਬੀਜੇਪੀ ਕਰ ਸਕਦੀ ਹੈ।
ਮੈਂ ਨਾ ਬਹੁਤ ਜ਼ਿਆਦਾ ਸੁਧਾਰ ਕਰ ਰਹੀ, ਤੁਸੀਂ ਆਪ ਵੇਖ ਰਹੇ, ਸੁਧਾਰ ਵੇਖ ਲਓ, ਆ ਪਿੱਛੇ ਪੁਲ ਤੇ ਨਿਗਾਹ ਮਾਰ ਲਓ, ਬਣਨ ਤੋਂ ਪਹਿਲਾਂ ਟੁੱਟ ਗਿਆ ਹੈ, ਤੇ ਆ ਪਗਰਲੇ ਬੰਨੇ ਸੜਕ ਵੇਖ ਲਓ ਕੀ ਹਾਲਾਤ ਆ। ਜਾਂ ਤੁਸੀਂ ਰੋਜ਼ਾਨਾ ਵੇਖਦੇ ਜੇ ਟੀਵੀਆਂ ਦੇ ਵਿੱਚ ਕਿਹੜਾ ਸੁਧਾਰ ਹੋ ਰਿਹਾ? ਸੁਧਾਰ ਹੋ ਰਿਹਾ ਬਸ ਉਹ ਤਾਂ ਬਸ ਡੰਗਰ ਸਮਝਿਆ ਲੋਕਾਂ ਨੂੰ। ਕੋਈ ਪੰਜਾਬ ਦੇ ਨਾਲ ਤਾਂ ਐ ਆ ਵੀ ਜਿਵੇਂ ਪੰਜਾਬ ਇੱਕ ਸੂਬੇ ਦਾ ਸੂਬਾ ਹੀ ਨਹੀਂ ਹੁੰਦਾ ਸਟੇਟ ਦੇ, ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਇੱਥੇ, ਹਰ ਪਾਸਿਓਂ ਹਰ ਪੱਖੋਂ ਹੀ ਬਹੁਤ ਮੰਦਾ ਹਾਲ ਆ। ਕੋਈ ਪ੍ਰਸ਼ਾਸਕ ਨਹੀਂ, ਦਿਨ ਦਿਹਾੜੇ ਲੁੱਟਾਂ ਹੋ ਰਹੀਆਂ, ਕੋਈ ਕਿਸੇ ਨੂੰ ਪੁੱਛ ਹੀ ਨਹੀਂ ਰਿਹਾ।
ਅੱਜ ਦਾ ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਇਹ ਜਿੰਨਾ ਚਿਰ ਜੀ ਸਾਡਾ ਮਸਲਾ ਹੱਲ ਨਹੀਂ ਹੁੰਦਾ ਨਾ, ਰੋਡ ਨਹੀਂ ਬਣਦਾ, ਧਰਨਾ ਜਾਰੀ ਰਹੇਗਾ ਜੀ।
ਪਹਿਲਾਂ ਵੀ ਵਿਸ਼ਵਾਸ ਦਿੱਤਾ ਹੈ ਕਿ ਨਹੀਂ?
ਹਾਂਜੀ, ਵਿਸ਼ਵਾਸ ਦਿੱਤਾ ਸੀ, ਮੇਰੇ ਕੋਲ ਲੈਟਰ ਪਈ ਉਹਨਾਂ ਦੀ ਹੱਥ ਜਿਹੜਾ ਆਪਦੇ ਹੱਥ ਨਾਲ ਲਿਖ ਕੇ ਗਏ ਨੇ। ਉਹਨਾਂ ਨੇ ਪੱਚੀ ਅਕਤੂਬਰ ਤੱਕ ਸਾਨੂੰ ਕਿਹਾ ਸੀ ਬਣਾ ਦਿਆਂਗੇ, ਤੇ ਅੱਜ ਕੇ ਸਾਨੂੰ ਨਵੰਬਰ ਵੀ ਸਾਰਾ ਲੰਘ ਗਿਆ, ਹੁਣ ਤੇ ਅੱਜ ਤਿੰਨ ਦਸੰਬਰ ਨੂੰ ਦੁਬਾਰਾ ਅਸੀਂ ਇਕੱਠੇ ਹੋ ਕੇ ਧਰਨਾ ਪ੍ਰਦਰਸ਼ਨ ਕਰਨਾ।
ਤਾਂ ਇਹ ਆ ਸਥਾਨਕ ਲੋਕ ਜਿਹੜੇ ਲਗਾਤਾਰ ਮੰਗ ਕਰ ਰਹੇ ਆ ਕਿ ਇਸ ਰੋਡ ਨੂੰ ਜਿਹੜਾ ਉਹ ਬਣਾਇਆ ਜਾਵੇ। ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਮੌਕੇ ਦੀਆਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਤਾਂ ਦੇਖ ਸਕਦੇ ਹੋ ਤਸਵੀਰਾਂ, ਸਾਡੇ ਨਾਲ ਸਹਿਯੋਗੀ ਪੱਤਰਕਾਰ ਸਿਮਰਨ ਮੌਜੂਦ ਆ। ਸਿਮਰਨ, ਵਾਰ-ਵਾਰ ਇਸ ਰੋਡ ਤੇ ਜਿਹੜਾ ਉਹ ਧਰਨਾ ਲਗਾਇਆ ਜਾਂਦਾ, ਤੁਸੀਂ ਵੀ ਇੱਥੇ ਰੋਜ਼ਾਨਾ ਗੁਜ਼ਰਦੇ ਹੋ, ਕੀ ਹਾਲਾਤ ਕੀ ਆ?
ਪਰਮਜੀਤ, ਗੱਲ ਕਰੀਏ ਨਾ, ਪਹਿਲੀ ਗੱਲ ਤਾਂ ਹੁਣ ਸਾਨੂੰ ਆਪ ਨੂੰ ਸ਼ਰਮ ਆ ਰਹੀ ਹੈ, ਵਾਰ-ਵਾਰ ਇੱਕੋ ਗੱਲ ਨੂੰ ਅਸੀਂ ਦੁਹਰਾ ਦੁਹਰਾ ਕੇ ਪਤਾ ਨਹੀਂ ਕਿੰਨੀ ਵਾਰ ਖਬਰਾਂ ਜਾਂ ਲਾਈਵ ਪਾਏ ਨੇ, ਬਹੁਤ ਕੁਝ ਕੀਤਾ ਹੈ, ਪਰ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਤੋਂ ਨਹੀਂ ਜਾਗ ਰਿਹਾ। ਬੜੇ ਇੱਥੇ ਨੁਕਸਾਨ ਹੋਏ। ਮੈਂ ਕਿਸੇ ਦੀ ਗੱਲ ਕਰਦਾ, ਮੈਂ ਖੁਦ ਹੀ ਕਰਨਾ ਕਿ ਮੇਰੇ ਵਿੱਚ ਇੱਕ ਕਾਰ ਇਹੋ ਜਿਹੀ ਤੇਜ਼ ਆਈ, ਉਹ ਬੱਜਰੀ ਪੱਥਰਾਂ ਦੇ ਉੱਪਰ ਉਹ ਤਿਲਕ ਗਈ, ਉਹ ਜਦੋਂ ਕੰਟਰੋਲ ਖੋ ਗਈ ਤੇ ਮੇਰੇ ਵਿੱਚ ਜੀ ਮੈਂ ਆ ਖੁਦ ਮਸਾਂ ਬਚਿਆ। ਇੱਕ ਮੈਂ ਇਕੱਲਾ ਨਹੀਂ, ਮੇਰੇ ਵਰਗੇ ਬੜੇ ਨੇ ਜਿੰਨਾ ਸ਼ੀਸ਼ੇ ਗਈਆਂ ਗੱਡੀਆਂ ਦੇ ਟੁੱਟ ਗਏ ਨੇ, ਗੱਡੀਆਂ ਦੇ ਚੈਸੀਆਂ ਖਰਾਬ ਹੋ ਗਈਆਂ ਨੇ। ਲੋਕ ਦੂਜੀ ਗੱਲ ਮੋਟਰਸਾਈਕਲ ਤੇ ਜਾਣ ਦੀ ਬਜਾਏ ਮਜਬੂਰਨ ਗੱਡੀ ਜਾਣੀ ਪੈਂਦੀ, ਜਿੰਦੀ ਪਹੁੰਚ ਨਹੀਂ ਕਿ ਉਹ ਵੀ ਗੱਡੀ ਤੇ ਜਾਂਦਾ ਸੀਗਾ। ਫਿਰ ਅਸੀਂ ਬੱਚਿਆਂ ਦੀ ਗੱਲ ਕਰੀਏ, ਬੱਚੇ ਸਾਡੇ ਏਡੇ ਪਰੇਸ਼ਾਨ ਨੇ, ਤਾਂ ਬੱਚੇ ਲਗਾਤਾਰ ਜਿਹੜੇ ਨੇ ਦੂਜਿਆਂ ਪਿੰਡਾਂ ਦੇ ਵਿੱਚੋਂ ਹੋ ਕੇ ਬੱਚੇ ਲੋਕਲ ਜਾਂਦੇ ਨੇ, ਕਿਉਂਕਿ ਜਦੋਂ ਇੱਥੇ ਵੱਡਾ ਵਹੀਕਲ ਲੰਘਦਾ ਤਾਂ ਉਹਦੇ ਥੱਲੇ ਪੱਥਰ ਨਿਕਲਦਾ, ਤਾਂ ਪੱਥਰ ਦਾ ਕੋਈ ਪਤਾ ਨਹੀਂ ਸਾਡੇ ਸਿਰ 'ਚ ਵੱਜਣਾ ਜਾਂ ਕਿੱਥੇ ਵੱਜਣਾ। ਇਸ ਕਰਕੇ ਲੋਕ ਬੱਚੇ ਨੂੰ ਵੀ ਇਸ ਰੋਡ ਤੇ ਵੀ ਨਹੀਂ ਸੀ ਲਿਜਾਂਦੇ, ਦੂਜੇ ਪਿੰਡਾਂ ਦੇ ਵਿੱਚੋਂ ਪਿੰਡਾਂ ਪਿੰਡਾਂ ਦੇ ਵਿੱਚ ਦੀ ਲੰਘਦੇ ਨੇ। ਤਾਂ ਲਗਾਤਾਰ ਧਰਨੇ ਪ੍ਰਦਰਸ਼ਨ ਜੀ, ਸਭ ਤੋਂ ਪਹਿਲਾਂ ਅੱਜ ਤੋਂ ਕਰੀਬ ਤਿੰਨ ਕੁ ਸਾਲ ਪਹਿਲਾਂ ਇੱਕ ਜੀਵਾ ਭੇਡੀਆਂ ਵੀ ਉੱਥੇ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਹੁਣ ਦੋ ਢਾਈ ਦੋ ਕੁ ਮਹੀਨੇ ਪਹਿਲਾਂ ਜੇ ਅਸੀਂ ਗੱਲ ਕਰੀਏ, ਮੇਰੇ ਸੱਚ ਨੌ ਮਹੀਨੇ ਚ ਸ਼ਾਇਦ ਲੱਗਾ ਸੀਗਾ, ਅਟਾਰੀ ਧਰਨਾ ਪ੍ਰਦਰਸ਼ਨ ਕੀਤਾ। ਕਿਲੋਮੀਟਰ ਉਦੋਂ ਸੜਕ ਬਣ ਗਈ ਜਦੋਂ ਧਰਨਾ ਪ੍ਰਦਰਸ਼ਨ ਕੀਤਾ, ਸ਼ਾਇਦ ਹੁਣ ਤਿੰਨ ਕਿਲੋਮੀਟਰ ਰਹਿ ਗਿਆ ਤੇ ਅਜੇ ਦੋ ਕੁ ਵਾਰ ਸ਼ਾਇਦ ਲੱਗਦਾ ਕਿ ਹੋਰ ਧਰਨਾ ਪ੍ਰਦਰਸ਼ਨ ਦਿਆਂਗੇ ਤੇ ਸ਼ਾਇਦ ਵੀ ਪ੍ਰਸ਼ਾਸਨ ਜਾਗੇਗਾ। ਅਜੇ ਤੱਕ ਪ੍ਰਸ਼ਾਸਨ ਦੀ ਅਸੀਂ ਗੱਲ ਕਰੀਏ, ਸਵੇਰ ਕੱਲ ਦਾ ਸਮਾਂ ਦਿੱਤਾ ਹੋਇਆ ਸੀਗਾ, ਸਵੇਰ ਦੇ ਸੱਤ ਵਜੇ ਦੇ ਲੋਕ ਬੈਠੇ ਨੇ ਤੇ ਚਲੋ ਕਿ ਅਸੀਂ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਨਾ ਪਰੇਸ਼ਾਨੀ ਆਵੇ, ਡੀਕ ਡੀਕ ਕੇ ਬਾਰਾਂ ਵਜੇ ਚੱਕਾ ਜਿਹੜਾ ਜਾਮ ਕੀਤਾ। ਪਰ ਅਜੇ ਤੱਕ ਅਸੀਂ ਗੱਲ ਕਰੀਏ ਪ੍ਰਸ਼ਾਸਨ ਦੀ ਤਾਂ ਪ੍ਰਸ਼ਾਸਨ ਦਾ ਕੋਈ ਨਾ ਕੋਈ ਠੇਕੇਦਾਰਾਂ ਦੀ ਅਸੀਂ ਗੱਲ ਕਰੀਏ, ਨਾ ਐਨਐਚ ਡਿਪਾਰਟਮੈਂਟ ਦੀ ਇਹਨਾਂ ਦੀ ਗੱਲ ਕਰਨੇ, ਕੋਈ ਵੀ ਅਧਿਕਾਰੀ, ਕੋਈ ਮੌਜੂਦਾ ਵਿਧਾਇਕ ਜਾਂ ਸਾਬਕਾ ਵਿਧਾਇਕ ਅਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਵੀ ਇੱਥੇ ਨਹੀਂ ਗਾ ਪਹੁੰਚਿਆ। ਪਰ ਸ਼ਾਇਦ ਇਹ ਲੋਕ ਜਿਹੜੇ ਨੇ ਫਿਰ ਵੀ ਬੈਠੇ ਨੇ। ਪਰ ਇੱਥੇ ਇੱਕ ਹੋਰ ਤੁਹਾਨੂੰ ਮੈਂ ਦੱਸ ਦਿਆਂ, ਇੱਥੋਂ ਤੱਕ ਕਿ ਛੋਟੇ ਛੋਟੇ ਬੱਚੇ ਆਏ ਨੇ ਵੈਨ ਤੇ, ਉਹ ਉੱਤਰ ਕੇ ਵੀ ਧਰਨੇ ਪ੍ਰਦਰਸ਼ਨ ਦੇ ਵਿੱਚ ਬੈਠੇ ਤੇ ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਸੀ, ਸੀਐਮ ਭਗਵੰਤ ਸਿੰਘ ਮਾਨ ਜੀ, ਅਸੀਂ ਤੁਹਾਨੂੰ ਅਪੀਲ ਕਰਨੇ ਸਾਡੀ ਸੜਕ ਬਣਾ ਦਿਓ, ਸਾਡੇ ਘੱਟੇ ਨਾਲ ਸਾਡਾ ਬਹੁਤ ਬੁਰੇ ਹਾਲਾਤ ਨੇ ਤੇ ਸਾਨੂੰ ਪਿੰਡਾਂ ਦੇ ਵਿੱਚੋਂ ਜਾਂਦਾ ਜਾਂਦਿਆਂ ਸਾਨੂੰ ਲੇਟ ਹੋ ਜਾਂਦੇ ਆ, ਠੀਕ ਹੈ ਨਾ। ਇੱਥੋਂ ਤੱਕ ਇਦੋਂ ਵੱਡੀ ਕਹਿ ਗੱਲ ਕਹਿਣੀ, ਇੱਕ ਛੋਟੇ ਜਿਹੇ ਛੋਟੇ ਬੱਚੇ ਜਿਹੜੇ ਵੀ ਬੈਠੇ ਰਹੇ ਨੇ, ਪਰ ਪ੍ਰਸ਼ਾਸਨ ਜਿਹੜਾ ਹੈ ਅਜੇ ਤੱਕ ਵੀ ਜਿਹੜਾ ਕੁੰਭਕਰਨੀ ਨੀਂਦ ਤੋਂ ਨਹੀਂ ਜਾਗਿਆ।
ਤਾਂ ਬਿਲਕੁਲ ਪ੍ਰਸ਼ਾਸਨ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਆ ਉਹ ਉੱਠ ਰਹੇ ਆ ਕਿ ਕੱਲ ਦਾ ਜਿਹੜਾ ਟਾਈਮ ਆ ਉਹ ਦਿੱਤਾ ਹੋਇਆ ਸੀਗਾ ਕਿ ਇਸ ਰੋਡ ਨੂੰ ਬਲੌਕ ਕੀਤਾ ਜਾਊਗਾ, ਕਿਉਂਕਿ ਲੰਮੀ ਮੰਗ ਆ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਅਨੇਕਾਂ ਇੱਥੇ ਹਾਦਸੇ ਜਿਹੜੇ ਆ ਉਹ ਵਾਪਰ ਚੁੱਕੇ ਆ, ਐਕਸੀਡੈਂਟ ਹੋ ਚੁੱਕੇ ਆ, ਪਰ ਪ੍ਰਸ਼ਾਸਨ ਜਿਹੜਾ ਉਹ ਕੁੰਭਕਰਨੀ ਨੀਂਦ ਜਿਹੜਾ ਉਹ ਸੁੱਤਾ ਪਿਆ। ਸੋ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਅਤੇ ਜਿਹੜਾ ਠੇਕੇਦਾਰ ਇੱਥੋਂ ਦਾ ਅਣਗਹਿਲੀ ਕਰ ਰਿਹਾ ਇਸ ਰੋਡ ਨੂੰ ਬਣਾਉਣ ਲਈ, ਉਹਦੇ ਖਿਲਾਫ ਕਾਰਵਾਈ ਕਰਨ ਦੀ। ਇਹੀ ਮੰਗ ਜਿਹੜੀ ਹੈ ਉਹ ਇੱਥੋਂ ਦੇ ਸਥਾਨਕ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।